ਤੁਹਾਨੂੰ ਹਵੇਲੀ ਦਿਖਾਉਣੇ ਆ ਬਾਈ ਕਾਕੇ ਦੀ, ਮੱਖਣ ਦੇ ਭਰਾ ਦੀ, ਦਰਿਆਪੁਰ ਵਾਲੇ ਦੀ। ਬਹੁਤ ਸੋਹਣੀ ਹਵੇਲੀ ਆ ਬਾਈ। ਬਾਈ ਨੇ ਬਾਹਰਲਾ ਬਹੁਤ ਸੋਹਣਾ ਮੂਸੇ ਵਾਲੇ ਨਾਲ ਦਾ ਗੇਟ ਲਵਾਇਆ ਹੋਇਆ ਬਾਈ, ਬਾਹਲੀ ਤਗੜੀ ਬਣਾਈ ਹੋਈ ਹੈਗੀ। ਆਹ ਦੇਖੋ ਜੀ, ਆ ਬਾਈ ਕਾਕੇ ਦੀ ਮਾਤਾ ਜੀ ਖੜੇ ਨੇਗੇ, ਇੱਕ ਬਾਈ ਜੀ ਯੂਕੇ ਰਹਿੰਦੇ ਨੇਗੇ। ਮਾਂ ਬਾਪ ਵਾਸਤੇ ਆ ਬਾਪੂ ਜੀ ਨੇ ਕਾਕੇ ਦੇ। ਆਹ ਦੇਖੋ ਜੀ, ਆ ਇੱਧਰ ਬਾਥਰੂਮ ਨੇਗੇ।
ਆ ਉਧਰ ਬਾਥਰੂਮ ਆ ਗਏ। ਹਾਂ,
ਅਰੇ ਬੜਾ ਸੋਹਣਾ ਸਿਰਾ ਕੰਮ ਕੀਤਾ ਹੋਇਆ ਬਾਈ। ਗੇਟ ਦੇਖੋ ਬਾਈ ਨੇ, ਆਹ ਦੇਖੋ ਪੂਰੇ ਖੁੱਲੇ ਬਾਥਰੂਮ ਨੇ, ਖੁੱਲੇ ਡੁੱਲੇ।
ਆ ਰੂਮ ਆ ਗਿਆ, ਬਾਥਰੂਮ ਦਾ।
ਆਹ ਰੂਮ ਆ ਗਿਆ ਬਾਈ ਜੀ, ਇਹ ਬਾਪੂ ਜੀ ਵਾਸਤੇ ਬਣਾਇਆ ਬਾਈ ਕਾਕੇ ਨੇ। ਆਹ ਦੇਖੋ ਬਹੁਤ ਵਧੀਆ ਵਾਈਫਾਈ ਵੀ ਲਾਇਆ ਹੋਇਆ ਬਾਪੂ ਵਾਸਤੇ, ਏਸੀ ਵੀ ਲਾ ਕੇ ਬਾਈ ਨੇ ਪੂਰਾ ਸਿਰਾ ਕੰਮ ਕੀਤਾ ਹੋਇਆ ਬਾਈ। ਆਹ ਦੇਖੋ ਜੀ, ਅੱਗੇ ਦਿਖਾਉਣੇ ਤੁਹਾਨੂੰ, ਦੇਖੋ ਬਹੁਤ ਸੋਹਣਾ ਕੰਮ ਕੀਤਾ ਹੋਇਆ।
ਸਾਰੀ ਰੂਮ ਬਣਾ ਕੇ ਆ ਰਸੋਈ ਬਣਾਈ ਹੈ।
ਆਹ ਰਸੋਈ ਆ ਬਾਈ ਦੀ। ਆਹ ਦੇਖੋ ਜੀ, ਬਹੁਤ ਸਾਫ ਸੁਥਰਾ, ਬੜਾ ਸੋਹਣਾ ਕੰਮ ਆ ਬਾਈ। ਆਰ ਓ ਰੋ ਲੱਗਿਆ ਹੋਇਆ, ਪੂਰਾ ਘੈਂਟ ਸਿਰਾ ਕੰਮ।
ਆ ਦਰਵਾਜ਼ਾ ਆ ਗਿਆ ਇੱਧਰ।
ਆਹ ਦਰਵਾਜ਼ਾ ਆ ਗਿਆ ਵੱਡਾ ਮੇਨ ਗੇਟ। ਅੱਗੇ ਦਿਖਾਉਣੇ ਬਾਈ ਤੁਹਾਨੂੰ ਹਵੇਲੀ, ਬਹੁਤ ਘੈਂਟ ਹਵੇਲੀ ਬਣੀ ਹੋਈ ਆ। ਸਿਰਾ ਬਾਈ ਆਪਣੇ ਬਾਈ ਮੂਸੇ ਵਾਲੇ ਨਾਲ ਦੀ ਬਣਾਈ ਆ ਬਾਈ ਨੇ। ਆਹ ਦੇਖੋ ਜੀ, ਆ ਮੇਨ ਗੇਟ ਆ ਗਏ ਹਵੇਲੀ ਦੇ ਅੰਦਰ। ਆ ਡਰਾਇੰਗ ਰੂਮ ਆ ਗਏ, ਲੋਬੀ ਆ ਗਈ ਬੈਠਣ ਨੂੰ, ਸੋਫੇ ਸਾਫੇ ਵੀ ਪੂਰੇ ਘੈਂਟ ਲਾਏ ਹੋਏ ਨੇ। ਆਹ ਦੇਖੋ ਬਾਈ ਜੀ, ਉੱਪਰ ਵੀ ਜਾਂਦੀ ਹੈ ਪੌੜੀ, ਲੱਕੜ ਬਾਹਰਲੀ ਉਹ ਲੱਗੀ ਹੋਈ ਆ ਬਾਈ। ਆਹ ਦੇਖੋ ਜੀ, ਸੀਸੇ ਸੂਸੇ ਚੰਗੇ, ਬਹੁਤ ਸੋਹਣਾ ਲੋਬੀ ਆ ਗਈ। ਆਹ ਬੈੱਡਰੂਮ ਆ ਗਏ, ਦੇਖੋ ਜੀ ਬੈੱਡਰੂਮ ਬਹੁਤ ਸੋਹਣਾ ਬੈੱਡਰੂਮ, ਵਿੱਚ ਹੀ ਬਾਈ ਵਿੱਚ ਦੀ ਅਟੈਚ ਬਾਥਰੂਮ ਨੇਗੇ। ਇੱਧਰ ਸਟੋਰ ਆ ਗਏ। ਆਹ ਦੇਖੋ ਬਾਈ ਜੀ, ਅੱਗੇ ਦੇਖੋ ਬਾਈ, ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਈ ਨੇ।
ਆ ਰੂਮ ਆ ਗਿਆ, ਬਾਥਰੂਮ।
ਆਹ ਵੀ ਰੂਮ ਆ ਗਿਆ। ਆਹ ਦੇਖੋ ਬਾਈ, ਟੱਬ ਟੁੱਬ ਚੰਗੇ ਲਾਏ ਹੋਏ ਨੇ ਬਾਈ ਨੇ ਬਾਹਰਲੇ ਦੇਸ਼ ਵਾਲੇ ਨੇ।
ਆ ਇੱਧਰ ਮਸ਼ੀਨ ਵਾਲਾ ਆ
ਆਹ ਦੇਖੋ ਨਹਾਉਣ ਵਾਸਤੇ। ਆਹ ਦੇਖੋ ਜੀ, ਬਹੁਤ ਸੋਹਣਾ ਕੰਮ ਆ, ਬਹੁਤ ਸੋਹਣੀ ਕੋਠੀ ਹਵੇਲੀ।
ਗਿਆ ਇੱਧਰ।
ਆ ਇੱਧਰ ਵੀ ਬਾਈ ਰੂਮ ਹੈਗਾ।
ਆਹ ਨਾ ਇਹ ਉਹਦੇ ਵਾਸਤੇ ਮਸ਼ੀਨ ਵਾਲਾ ਕੱਪੜੇ।
ਆਹ ਮਸ਼ੀਨ ਵਾਸਤੇ ਸਪੈਸ਼ਲ ਬਾਈ, ਦੇਖੋ ਕਿੱਡਾ ਹਾਲ ਬਣਾਇਆ ਮਸ਼ੀਨ ਵਾਸਤੇ, ਗੀਜ਼ਰ ਗੁਜਰ ਲੱਗੇ ਹੋਏ ਨੇ ਚੰਗੇ। ਆਹ ਦੇਖੋ ਬਹੁਤ ਸੋਹਣਾ ਕੰਮ ਕੀਤਾ ਹਵੇਲੀ 'ਚ, ਬੋਲਦੀ ਆ ਬਾਈ ਮੂੰਹੋਂ ਹਵੇਲੀ।
ਇੱਧਰ ਉਹ ਰਸੋਈ ਰਹਿੰਦੀ।
ਆਹ ਇੱਕ ਅੰਦਰ ਰਸੋਈ ਆ ਬਾਈ, ਉਹ ਬਾਪੂ ਹੋਰਾਂ ਲਈ ਸੀ। ਆ ਇੱਧਰ ਬਣਾਈ ਹੋਈ ਆ ਬਾਈ ਨੇ। ਬਾਈ ਆਪ ਤਾਂ ਯੂਕੇ ਰਹਿੰਦਾ, ਬਹੁਤ ਨਾਈਸ ਬੰਦਾ ਬਾਈ।
ਮੱਖਣ ਦਾ ਵੱਡਾ ਭਰਾ ਆ। ਦੇਖੋ ਜੀ, ਤੁਹਾਨੂੰ ਉੱਪਰ ਦਿਖਾਉਣੇ ਆਂਗੇ ਉੱਪਰ ਦੀ ਲੋਕੇਸ਼ਨ। ਆ ਦੇਖੋ ਜੀ, ਬਹੁਤ ਸੋਹਣਾ ਪੱਥਰ ਲੱਗਿਆ ਹੋਇਆ, ਬਹੁਤ ਸੋਹਣੀ ਬਾਹਰਲੀ ਹੁਣ ਲੱਗੀ ਹੋਈ ਆ। ਆ ਦੇਖੋ ਵੀਰੇ, ਆ ਦੇਖੋ ਯਾਰ, ਲੋਬੀ ਆ ਗਈ। ਬਾਈ ਨੇ ਬੜਾ ਸਿਰਾ ਐਂਡ ਕੰਮ ਕੀਤਾ ਬਾਈ, ਫੁੱਲ ਪੈਸਾ ਲਾਇਆ। ਬਾਪੂ ਵਾਸਤੇ ਵੀ ਏਸੀ ਲਾਈਦਾ। ਆ ਥੱਲੇ ਫਿਰ ਜਾਂਦੇ ਹਾਂ, ਉੱਪਰ ਇੰਨੇ ਦੀਆਂ ਚੁਬਾਰਾ ਹੀ ਇੱਕ ਖੁੱਲਾ ਵਿਹੜਾ, ਵਧੀਆ ਬੈਠਣ ਨੂੰ, ਪੂਰੀ ਘੈਂਟ ਬਣਾਇਆ ਹੋਇਆ ਬਾਈ ਹਵੇਲੀ। ਆ ਬਾਈ ਕਾਕੇ ਦੇ ਬਜ਼ੁਰਗ ਖੜੇ ਨੇ, ਬਾਪੂ ਬਾਪੂ ਵਾਸਤੇ ਵੀ ਪੂਰੀ ਬਾਈ ਉਹ ਕਰਦਾ। ਆ ਦੇਖੋ ਜੀ, ਪੂਰੀ ਘੈਂਟ ਦਰਵਾਜ਼ੇ ਦੀ ਉਹ ਕਰੀ ਹੋਈ ਆ। ਆ ਇੱਧਰਲੀ ਸਾਈਡ ਆ ਗਿਆ ਬਾਈ, ਬਾਹਰਲੀ ਸਾਈਡ ਘੁੰਮਣ ਫਿਰਨ ਨੂੰ ਬਾਪੂ ਵਾਸਤੇ ਬਣਾਇਆ। ਆ ਦੇਖੋ, ਪੂਰਾ ਤਾਰ ਤੂਰ ਕੰਡੇ ਵਾਲੀ, ਪੂਰੀ ਘੈਂਟ ਬਾਈ ਨੇ ਉਹ ਕਰੀ ਹੋਈ ਆ। ਆ ਦੇਖੋ ਜੀ, ਉਹ ਘੈਂਟ ਬੈਕ ਸਾਈਡ ਆ ਗਈ ਹਵੇਲੀ ਦੀ। ਇੱਧਰ ਵੀ ਅਲਮਾਰੀ, ਸ਼ੀਸ਼ਾ ਲਾਏ ਪਏ ਨੇ। ਲਓ ਜੀ, ਆ ਸੀ ਬਾਈ ਕਾਕੇ ਦੀ ਹਵੇਲੀ, ਉਧਰ ਸੀ ਬਾਈ ਮੱਖਣ ਦੀ ਕੋਠੀ। ਆਪਦੇ ਭਰਾ ਨੂੰ ਵੀ ਬਹੁਤ ਵਧੀਆ ਪਿਆਰ ਕਰਦਾ ਬਾਈ।